ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੋਹਾ ਦਫ਼ਤਰ ਦੇ ਵਿੱਚੋਂ ਲੱਖਾ ਸਿਧਾਣਾ ਦੀ ਟੀਮ ਔਰ ਭਾਈ ਭੂਰਾ ਸਿੰਘ, ਭਾਈ ਬੀਲਾ ਸਿੰਘ ਔਰ ਹਾਕਮ ਵਾਲਾ, ਭਾਈ ਹਰਦੀਪ ਸਿੰਘ ਬੋਹਾ, ਗੁਰਜੰਟ ਸਿੰਘ ਬੋਹਾ, ਭਾਈ ਮਿੱਠੂ ਸਿੰਘ ਗਾਦੜਪੱਤੀ, ਸਤਿਕਾਰਯੋਗ ਬਾਬਾ ਕੁਲਵੰਤ ਸਿੰਘ ਜੀ ਕਲੀਪੁਰ ਔਰ ਭਾਈ ਹਰਜੀਤ ਸਿੰਘ ਜੀ ਬੋਹਾ, ਭਾਈ ਪਾਲਾ ਸਿੰਘ, ਸਮੁੱਚੇ ਸਿੰਘ ਅੱਜ ਦਫ਼ਤਰ ਦੇ ਵਿੱਚ ਬੈਠੇ ਹਾਂ ਅਸੀਂ ਸਾਰੇ, ਜੋ ਕਿ ਲੱਖਾ ਸਿੰਘ ਸਿਧਾਣਾ ਵੱਲੋਂ ਪਿੰਡ ਅਕਲੀਆ ਤੋਂ ਰੋਡ ਸ਼ੋਅ ਕੀਤਾ ਜਾਣਾ ਸੀ 26 ਤਰੀਕ ਨੂੰ, 26 ਤਰੀਕ ਪੰਜਵਾਂ ਮਹੀਨਾ 2024 ਨੂੰ। ਉਹ ਰੋਡ ਸ਼ੋਅ ਬਦਲ ਕੇ ਪਿੰਡ ਅਕਲੀਆ ਤੋਂ ਹੁਣ ਭੀਖੀ, ਭੀਖੀ ਤੋਂ ਬੁਢਲਾਡਾ, ਬੁਢਲਾਡੇ ਤੋਂ ਬੋਹਾ, ਬੋਹਾ ਤੋਂ ਝੁਨੀਰ ਜਾ ਕੇ ਸਮਾਪਤੀ ਕਰਨੀ ਹੈ। ਸਾਰੀਆਂ ਸੰਗਤਾਂ ਨੂੰ ਜਾਣਕਾਰੀ ਹਿੱਤ ਬੇਨਤੀ ਕਰਦੇ ਹਾਂ ਕਿ ਇਸ ਵੀਡੀਓ ਨੂੰ ਸਾਰੇ ਏਰੀਏ ਦੇ ਵਿੱਚ ਜ਼ਰੂਰ ਸ਼ੇਅਰ ਕਰਨਾ, ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ 26 ਤਰੀਕ ਨੂੰ ਔਰ ਜਿਹੜਾ ਰੋਡ ਸ਼ੋਅ ਕਰਨਾ ਹੈ, ਉਹ ਰੋਡ ਸ਼ੋਅ ਭਾਈ ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਪਿੰਡ ਅਕਲੀਆ ਤੋਂ ਸ਼ੁਰੂ ਹੁੰਦਾ ਹੋਇਆ ਮਾਨਸਾ ਕੈਂਚੀਆਂ ਤੋਂ ਔਰ ਭੀਖੀ ਪਹੁੰਚੇਗਾ, ਭੀਖੀ ਤੋਂ ਬੁਢਲਾਡਾ, ਬੁਢਲਾਡਾ ਤੋਂ ਬੋਹਾ, ਬੋਹਾ ਤੋਂ ਔਰ ਉਡਤਾਂ, ਉਡਤ, ਸੈਦੇਵਾਲਾ ਤੇ ਆਨੰਦਗੜ੍ਹ, ਇਹ ਇਹਨਾਂ ਪਿੰਡਾਂ ਦੇ ਵਿੱਚੋਂ ਦੀ ਹੁੰਦਾ ਹੋਇਆ ਝੁਨੀਰ ਜਾ ਕੇ ਸਮਾਪਤੀ ਹੋਵੇਗੀ। ਸਾਡੇ ਸਾਰਿਆਂ ਵੱਲੋਂ, ਦਫ਼ਤਰ ਬੋਹਾ ਵੱਲੋਂ ਤੇ ਵੱਡੇ ਵੀਰ ਭਾਈ ਲੱਖਾ ਸਿੰਘ ਸਿਧਾਣਾ ਵੱਲੋਂ, ਸਮੁੱਚੀ ਟੀਮ ਵੱਲੋਂ ਬੇਨਤੀ ਹੈ ਕਿ ਸਾਰੀਆਂ ਸੰਗਤਾਂ ਜਿਹੜੀਆਂ ਬੋਹਾ ਏਰੀਆ, ਬੁਢਲਾਡਾ ਏਰੀਆ, ਭੀਖੀ ਏਰੀਆ, ਇਹ ਸਾਰੇ ਏਰੀਆ ਨੂੰ ਬੇਨਤੀ ਹੈ ਕਿ ਸਾਰੇ ਏਰੀਆ ਦਾ ਜਿਹੜਾ ਪਿੰਡ ਗੁਰਨੇ ਇੱਕ ਇਕੱਠ ਰੱਖਿਆ ਹੈ। ਜਿੰਨੀ ਵੀ ਸੰਗਤ ਆਪਣੇ ਬੋਹਾ ਏਰੀਏ ਦੀ ਹੈ ਅਤੇ ਬੁਢਲਾਡਾ ਏਰੀਏ ਦੀ ਹੈ, ਇਹ ਸਾਰੀ ਸੰਗਤ ਪਿੰਡ ਗੁਰਨੇ ਪਹੁੰਚਣ ਦੀ ਕਿਰਪਾਲਤਾ ਕਰੇ। ਆਪੋ ਆਪਣੇ ਵਹੀਕਲ ਲੈ ਕੇ, ਗੱਡੀਆਂ, ਮੋਟਰਸਾਈਕਲ, ਟਰੈਕਟਰ, ਟਰਾਲੀਆਂ ਲੈ ਕੇ, ਜੋ ਵੀ ਵਹੀਕਲ ਹੈ, ਸਾਰੀਆਂ ਸੰਗਤਾਂ ਨੂੰ, ਖਾਸ ਕਰਕੇ ਬੋਹਾ ਏਰੀਏ ਨੂੰ ਅਤੇ ਬੁਢਲਾਡਾ ਏਰੀਏ ਨੂੰ ਬੇਨਤੀ ਹੈ ਸਾਡੇ ਸਾਰਿਆਂ ਵੱਲੋਂ ਅਤੇ ਭਾਈ ਲੱਖਾ ਸਿੰਘ ਸਿਧਾਣਾ ਵੱਲੋਂ ਕਿ ਸਾਰੀਆਂ ਸੰਗਤਾਂ ਆਪੋ ਆਪਣੇ ਵਹੀਕਲ ਲੈ ਕੇ ਔਰ ਪਿੰਡ ਗੁਰਨੇ ਪਹੁੰਚਣ ਦੀ ਕਿਰਪਾਲਤਾ ਕਰਨ। ਖਾਸ ਕਰਕੇ, ਹਾਂਜੀ, ਟਾਈਮ ਵੀ ਬੋਲਦੇ। ਖਾਸ ਕਰਕੇ ਜਿਹੜਾ ਬਰੇਟਾ ਏਰੀਆ ਹੈ, ਬਰੇਟਾ ਏਰੀਆ, ਧਨਪੁਰਾ, ਇਹ ਸਾਰੇ ਪਿੰਡ ਬੁਢਲਾਡਾ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨ। ਜਿਹੜਾ ਕੁੱਲਰੀਆਂ ਆ ਗਿਆ, ਜਿਵੇਂ ਮੰਡੇਰ ਆ ਗਿਆ, ਬਰੇਟਾ ਆ ਗਿਆ ਤੇ ਧਨਪੁਰਾ ਆ ਗਿਆ, ਸਸਪਾਲੀ ਆ ਗਿਆ, ਸੈਦੇ ਵਾਲਾ ਆ ਗਿਆ, ਅਚਾਨਕ ਆ ਗਿਆ, ਕਲਾਣਾ ਆ ਗਿਆ, ਇਹ ਸਾਰੇ ਪਿੰਡਾਂ ਨੂੰ ਬੇਨਤੀ ਹੈ ਕਿ ਜਿਹੜਾ ਆਪਣਾ ਪਿੰਡ ਗੁਰਨੇ ਹੈ, ਗੁਰਨੇ ਕਲਾਂ ਪਹੁੰਚਣ ਦੀ ਕਿਰਪਾਲਤਾ ਕਰਨ। ਬਾਕੀ ਜਿਹੜਾ ਬੁਢਲਾਡੇ ਦਾ ਏਰੀਆ ਹੈ, ਇਹ ਨੇੜੇ ਨੇੜੇ ਪਿੰਡ ਬੁਢਲਾਡਾ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨ। ਜਿਹੜਾ ਸਮਾਂ ਹੈ, ਪਿੰਡ ਅਕਲੀਆ ਤੋਂ ਤੁਰਨ ਦਾ ਟਾਈਮ ਹੈ ਜਿਹੜਾ ਉਹ ਸਵੇਰੇ 8 ਵਜੇ ਹੈ ਤੇ ਜਿਹੜਾ ਗੁਰਨੇ ਪਹੁੰਚਣ ਦਾ ਟਾਈਮ ਹੈ ਉਹ ਤਕਰੀਬਨ 11:30, ਲਗਭਗ 12 ਦਾ 1, 12, 12:30 ਦੇ ਲਗਭਗ ਇੱਥੇ ਪਹੁੰਚੇਗਾ। ਤੇ ਜਿਹੜਾ ਬੋਹਾ ਦਾ ਪਹੁੰਚਣ ਦਾ ਟਾਈਮ ਹੈ ਉਹ ਤਕਰੀਬਨ 2 ਦੇ ਲਗਭਗ ਦਾ ਹੈ ਟਾਈਮ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਭਾਈ ਸਾਰੀਆਂ ਸੰਗਤਾਂ ਆਪੋ ਆਪਣੇ ਵਹੀਕਲ ਲੈ ਕੇ, ਸਾਡੇ ਸਾਰਿਆਂ ਵੱਲੋਂ ਗਾਦੜਪੱਤੀ ਬੋਹਾ ਸਮੁੱਚੇ ਵਰਕਰਾਂ ਵੱਲੋਂ ਔਰ ਅਹੁਦੇਦਾਰਾਂ ਵੱਲੋਂ ਬੇਨਤੀ ਹੈ ਕਿ ਸਾਰੀਆਂ ਸੰਗਤਾਂ ਆਪੋ ਆਪਣੇ ਵਹੀਕਲ ਲੈ ਕੇ ਗੁਰਨੇ ਪਹੁੰਚਣ ਦੀ ਕਿਰਪਾਲਤਾ ਕਰਨ, ਖਾਸ ਕਰਕੇ ਬੋਹਾ ਬੁਢਲਾਡਾ ਏਰੀਆ। ਤੇ ਦੂਸਰੀ ਬੇਨਤੀ ਹੈ ਲੱਖਾ ਸਿੰਘ ਸਿਧਾਣਾ ਵੱਲੋਂ ਕਿ ਝੰਡਿਆਂ ਦੀ ਬੜੀ ਘਾਟ ਹੈ। ਸਟਿੱਕਰ ਜਿਹੜੇ ਮੋਟਰਸਾਈਕਲਾਂ, ਜੀਪਾਂ, ਕਾਰਾਂ ਤੇ ਲੱਗਣ ਵਾਲੇ ਹੈ, ਉਹ ਸਾਡੇ ਸਾਰਿਆਂ ਵੱਲੋਂ ਰਲ ਕੇ ਅਸੀਂ ਸੇਵਾ ਕੀਤੀ ਹੈ। 9-10 ਹਜ਼ਾਰ ਸਟਿੱਕਰ ਅਸੀਂ ਛਪਾਇਆ ਹੈ। ਸਟਿੱਕਰ ਤੁਹਾਨੂੰ ਬੋਹਾ ਤੋਂ ਵੀ ਮਿਲ ਜਾਣਗੇ, ਬੁਢਲਾਡੇ ਤੋਂ ਵੀ ਮਿਲ ਜਾਣਗੇ। ਅਸੀਂ ਸਿੰਘਾਂ ਦੀ ਡਿਊਟੀ ਲਾਵਾਂਗੇ ਤੇ ਜਿਹੜੇ ਗੁਰਨੇ ਕਲਾਂ ਹੋਣਗੇ, ਉਹਨਾਂ ਦੀ ਗੁਰਨੇ ਕਲਾਂ ਜਾ ਕੇ ਉਹਨਾਂ ਨੂੰ ਪ੍ਰਾਪਤੀ ਹੋਵੇਗੀ। ਖਾਸ ਕਰਕੇ ਬੇਨਤੀ ਹੈ ਕਿ ਜਿਹੜੇ ਝੰਡੇ ਹੈ, ਝੰਡਿਆਂ ਦੀ ਬਹੁਤ ਘਾਟ ਪੈ ਰਹੀ ਹੈ ਔਰ ਲੱਖਾ ਸਿੰਘ ਸਿਧਾਣਾ ਵੱਲੋਂ ਖਾਸ ਕਰਕੇ ਬੇਨਤੀ ਹੈ ਕਿ ਜਿਹੜੇ ਝੰਡੇ ਆ ਉਹ ਆਪੋ ਆਪਣੇ ਪਿੰਡਾਂ ਵਿੱਚੋਂ ਕੇਸਰੀ ਰੰਗ ਦੇ ਝੰਡੇ ਵੈਸੇ ਹੀ ਆਪਾਂ ਕਢਵਾ ਸਕਦੇ ਹਾਂ ਤੇ ਉਹ 'ਤੇ ਲੱਖਾ ਸਿੰਘ ਸਿਧਾਣਾ ਦਾ ਨਾਂ ਲਿਖ ਸਕਦੇ ਹਾਂ ਜਾਂ ਜਿਵੇਂ ਵੀ ਤੁਹਾਨੂੰ ਚੰਗਾ ਲੱਗਦਾ ਹੈ। ਔਰ ਬਾਲਟੀ, ਚੋਣ ਨਿਸ਼ਾਨ ਬਾਲਟੀ ਲਿਖ ਸਕਦੇ ਹਾਂ ਉਹ 'ਤੇ, ਕਿਉਂਕਿ ਚੋਣ ਨਿਸ਼ਾਨ ਭਾਈ ਲੱਖਾ ਸਿੰਘ ਸਿਧਾਣਾ ਨੂੰ ਬਾਲਟੀ ਮਿਲਿਆ ਹੋਇਆ ਹੈ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਭਾਈ ਆਪੋ ਆਪਣੇ ਤੌਰ ਤੇ ਝੰਡੇ ਕਢਵਾਉਣ ਦੀ ਕਿਰਪਾਲਤਾ ਕਰੋ ਤਾਂ ਕਿ ਝੰਡਿਆਂ ਦੀ ਘਾਟ ਹੈ ਜਿਹੜੀ ਉਹ ਮਹਿਸੂਸ ਨਾ ਹੋਵੇ। ਸਾਰੀਆਂ ਸੰਗਤਾਂ ਨੇ ਆਉਣ ਦੀ ਕਿਰਪਾਲਤਾ ਕਰਨੀ। ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।